ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਕਰਨ ਲੱਗਿਆ ਬਲੌਗ ਸ਼ੁਰੂ ਸੱਤ ਅੱਠ ਦਿਨਾਂ ਬਾਅਦ, ਤੇ ਮੈਂ ਕਿਹਾ ਚੱਲ ਕਰ ਲੈਂਦੇ ਹਾਂ। ਦੁਕਾਨ ਤੇ ਵੀ ਆ ਗਏ ਆਪਾਂ ਦੁਕਾਨ ਤੇ। ਮੈਂ ਅੱਜ ਤੁਹਾਨੂੰ ਪ੍ਰੋਪਰ ਬਲੌਗ ਦਿਖਾਈਏ ਆਪਾਂ ਕੀ ਕੀ ਸਾਰੇ ਦਿਨ ਚ ਕਰਦੇ ਹਾਂ। ਦੁਕਾਨ ਤੇ ਆ ਗਿਆ, ਕਰਦੇ ਹਾਂ ਓਪਨ, ਤੇ ਉਸ ਤੋਂ ਬਾਅਦ ਸਾਫ਼ ਸਫਾਈ ਕਰਕੇ ਤੇ ਪਾਉਣੇ ਆ ਮੋਟਰ, ਜੋ ਵੀ ਕੰਮ ਆਏ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਖੇਤਾਂ ਦਾ ਮਾਹੌਲ ਦੇਖ ਸਕਦੇ ਹੋ, ਇਹ ਹਰ ਇੱਕ ਵੀਡੀਓ ਵਿੱਚ ਦੇਖੇ ਹੀ ਆ। ਤੇ ਕਰਕੇ ਓਪਨ ਸ਼ਾਪ ਆ ਆਪਣੀ ਮੋਟਰਾਂ ਦੀ। ਤੇ ਕਿਉਂਕਿ ਬਲੌਗ ਇਸ ਵਕਤ ਮਹੀਨਾ ਹੋ ਗਿਆ ਆਪਾਂ ਨੂੰ ਕੰਮ ਵੀ ਹੈ ਨਹੀਂ ਸੀ ਆਪਣੇ ਕੋਲੇ, ਮੈਂ ਬਲੌਗ ਵੀ ਕੀ ਬਣਾਵਾਂ, ਵਿਹਲੇ ਸੀਗੇ ਤੇ ਬਿਮਾਰ ਹੋ ਗਏ ਸੀਗੇ। ਲਓ ਜੀ, ਓਪਨ ਹੋ ਗਈ ਆ। ਵਾਹਿਗੁਰੂ ਸੱਚਾ ਪਾਤਸ਼ਾਹ। ਹੁਣ ਮੈਂ ਦਿਖਾ ਦਿੰਦਾ ਕੰਮ। ਇੱਧਰ ਲਾਈਟ ਦੀ ਗੱਲ ਕਰੀਏ ਪਹਿਲਾਂ ਆਪਾਂ, ਡਾਇਰੈਕਟ ਆ ਇਹ ਸਿੱਧੀ। ਆਹ ਦੇਖੋ ਜੀ, ਲਾਈਟ ਜਗ ਪਈ ਆ। ਤੇ ਇੱਕ ਤਾਂ ਆਪਣੇ ਕੋਲ ਮੋਟਰ ਆਪਾਂ ਸੀਲਾਂ ਵਿੱਚ ਪਾਉਣੇ ਆ, ਤੇ ਉਹ ਮੋਟਰ ਬੈਂਡਿੰਗ ਕਰੀ ਸੀ, ਉਹਦੀ ਵੀਡੀਓ ਮੈਂ ਨਹੀਂ ਬਣਾਈ, ਤੇ ਉਹ ਪਾ ਕੇ ਆਉਣੀ ਆਪਾਂ। ਹੁਣ ਆਉਂਦੇ ਆ, ਪਾਉਣ ਪਾਉਣ ਜਾਂਦੇ ਆ ਤੇ ਕਰਦੇ ਆ ਸਾਫ਼ ਸਫਾਈ। ਤੇ ਉਸ ਤੋਂ ਬਾਅਦ ਇੱਕ ਆਪਾਂ ਉਹਨਾਂ ਬੋਰਡ ਵੀ ਬਣਾਉਣਾ ਤੇ ਮਧਾਣੀਆਂ ਦੋ ਆਈਆਂ ਪਈਆਂ, ਇੱਕ ਘਰੇ ਪਈ ਹੈ, ਤਿੰਨ ਮਧਾਣੀਆਂ ਹੋ ਗਈਆਂ ਆਪਣੇ ਕੋਲ ਬੈਂਡਿੰਗ ਕਰਨ ਵਾਲੀਆਂ, ਇਹ ਵੀ ਕਰਾਂਗੇ। ਤੇ ਚਲੋ ਜੀ, ਪਹਿਲਾਂ ਕਰਦੇ ਸਾਫ਼ ਸਫਾਈ, ਉਸ ਤੋਂ ਬਾਅਦ ਅੱਗੇ ਜੋ ਵੀ ਪ੍ਰੋਸੈਸ ਹੋਊਗਾ ਉਹ ਤੁਹਾਨੂੰ ਦਿਖਾਵਾਂਗੇ।
ਚੱਲ ਸਹੀ ਹੈ।
ਵੱਧ ਪਾਣੀ ਮਾੜਾ ਜਿਹਾ, ਵੱਧ ਟਪਾ ਦੇ।
ਚੰਗਾ ਤਾਂ ਹੁਣ ਤਾਂ ਹੋ ਗਿਆ ਪੱਕਾ ਕੰਮ।
ਕਿੰਨਾ ਕੁ ਉੱਚਾ ਇਹ ਇਹਦੇ ਨਾਲ?
ਇਹ ਖੂਹ ਦਾ ਉਹ ਹੈਗਾ ਤਿੰਨ ਕੁ ਫੁੱਟ।
ਤਿੰਨ ਫੁੱਟ ਉੱਚੀ ਹੈਗੀ।
ਹਾਂ।
ਉਹ ਚਾਰ ਫੁੱਟ ਥੱਲੇ ਕਰਨੀ ਆ, ਥੱਲੇ ਉਤਰ ਕੇ ਫਿਰ ਤੁਹਾਨੂੰ ਉੱਤੇ ਕੋਈ ਕੁੰਡੀ ਪਾਉਣੀ ਪਊਗੀ, ਪਾ ਦਿਓਗੇ
ਕਿਵੇਂ?
ਕੁੰਡੀ?
ਕੁੜੀ ਦੇ ਥੱਲੇ ਤੇ ਲਾ ਕੋ ਹਿਸਾਬ ਚਾਈ ਪਾਵਾਂਗੇ। ਕਿਵੇਂ ਕਰਾਂ ਹੁਣ?
ਠੀਕ ਹੈ। ਹੈਂ? ਥੱਲੇ ਕਰੋ ਫਿਰ ਤਿੰਨ ਕੁ ਫੁੱਟ ਦਾ।
ਥੱਲੇ ਤਾਂ
ਇਹਨੂੰ ਧਾਰ ਕੱਢੀ।
ਕਿੱਧਰੋਂ ਜੀ?
ਆ ਕੇ ਉਤਰਾ ਮਾ ਪੈਪ ਤੇ ਨੜ ਜੀ।
ਨਹੀਂ ਅੜਦੀ, ਨਹੀਂ ਅੜਦੀ। ਹਾਂਜੀ, ਬਲੌਗ ਦਾ ਅੱਜ ਦੂਜਾ ਦਿਨ ਹੈ ਤੇ ਅੱਜ ਆਪਾਂ ਆਏ ਆ ਮੋਟਰ ਤੇ। ਇਸ ਮੋਟਰ ਤੇ ਆਏ ਆ। ਦੇਖੋ, ਇਸ ਮੋਟਰ ਤੇ ਕਿਉਂ ਆਏ ਆ? ਕਿਉਂਕਿ ਇਸ ਮੋਟਰ ਦਾ ਰਹਿ ਗਿਆ ਸੀ ਭਈਏ ਛੱਡਿਆ, ਤੇ ਚਾਚਾ ਜੋ ਅੰਕਲ ਹੈ ਉਹ ਇੱਥੇ ਹੈ ਨਹੀਂ ਸੀਗੇ, ਤੇ ਉਹਨਾਂ ਨੇ ਮੈਨੂੰ ਆਖਿਆ ਮੇਰੀ ਮੇਰੀ ਢਾਣੀ ਸੀ ਨੇੜੇ ਆ, ਵੀ ਜਾ ਕੇ ਤੂੰ ਬੰਦ ਕਰਿਆ। ਤੇ ਮੋਟਰ ਖਾਲੀ ਚਲੀ ਜਾਂਦੀ ਸੀ, ਪਾਣੀ ਤਿੰਨ ਚਾਰ ਸੁੱਟਾਂ ਚੱਕਦੀ ਆ, ਹੁਣ ਆਪੇ ਆ ਕੇ ਚਲਾ ਲੈਣਗੇ। ਤੇ ਕੱਲ੍ਹ ਬਲੌਗ ਨਹੀਂ ਬਣਿਆ, ਛੋਟਾ ਜਿਹਾ ਕਲਿੱਪ ਬਣਿਆ, ਤੁਹਾਨੂੰ ਮੈਂ ਵੀਡੀਓ ਵਿੱਚ ਪਾ ਤਾ। ਤੇ ਕੱਲ੍ਹ ਮੋਟਰ ਆਪਾਂ ਦੋ ਪਾਤੀਆਂ ਸੀ ਤੇ ਦੋਨੇ ਮੋਟਰਾਂ ਚਲਾਉਣੀਆਂ ਅੱਜ ਆ। ਸੱਤ ਵਜੇ ਦੀ ਲਾਈਟ ਆਈ ਹੈ, ਸਾਢੇ ਸੱਤ ਦਾ ਹੁਣ ਟਾਈਮ ਹੋ ਗਿਆ। ਮੋਟਰਾਂ ਵਾਲੇ ਦੇ ਫੋਨ ਆਈ ਜਾਂਦੇ ਆ। ਦੇਖੋ, ਦਸਤਾਨੇ ਵਗੈਰਾ ਸਭ ਆਪਾਂ ਰੈਡੀ ਆ।
ਚੱਲਦੇ ਹਾਂ ਫਿਰ, ਪਹਿਲਾਂ ਪਹਿਲੀ ਮੋਟਰ ਚਲਾਉਣੀ ਆ, ਉਸ ਤੋਂ ਬਾਅਦ ਜਿਵੇਂ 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 ਤੋਂ ਬਲੌਗ ਬਣਿਆ ਬਣਾਊਂਗਾ। ਤੇ ਤੁਸੀਂ ਬਸ ਪਿਆਰ ਦੇ ਦਿਆ ਕਰੋ ਜਿੰਨਾ ਕੁ ਆਪਣਾ ਬਲੌਗ ਬਣਦਾ। ਇਹ ਖੇਤਾਂ ਦਾ ਮਾਹੌਲ ਦੇਖ ਲਓ, ਸਾਰੇ ਜਾਣੇ ਖੇਤਾਂ ਦੇ ਵਿੱਚ ਫਿਰਦੇ ਆ। ਉਹ ਦੇਖੋ ਪਾਣੀ ਲਾਉਂਦੇ, ਉਹ ਸਾਹਮਣੇ ਦਿਖ ਰਿਹਾ ਉਹ ਕਹੀ ਚੱਕੀ ਜਾਂਦਾ ਬੰਦਾ। ਤੇ ਕਿਉਂਕਿ ਸੱਤ ਵਜੇ ਦੀ ਲਾਈਟ ਆਈ ਆ ਤੇ ਲਾਈਟਾਂ ਨਾਲ ਪਾਣੀ ਲਾਉਣੇ ਪੈਣਗੇ, ਕਿਉਂਕਿ ਹੁਣ ਠੰਡ ਕੋਰਾ ਸਰਮਾਂ ਨੂੰ। ਤੇ ਇੱਧਰ ਦੇਖੋ ਸਰ੍ਹੋਂ, ਛੇਤੀ ਸਰ੍ਹੋਂ ਆ ਇਹ। ਵੈਸੇ ਤਾਂ ਹੁਣ ਉਹ ਸਾਹਮਣੇ ਫੁੱਲ ਦਿਖ ਰਿਹਾ ਹੋਣੇ ਕੱਟੇ ਕੱਟੇ ਤੁਹਾਨੂੰ, ਤੇ ਕੋਈ ਕੋਈ ਛੇਤੀ ਸਰ੍ਹੋਂ ਹੈਗੀ ਆ, ਦੇਖੋ ਜਿਵੇਂ ਆਹ ਹੈ। ਤੇ ਤੇ ਚੱਲਦੇ ਆ ਫਿਰ ਹੁਣ ਆਪਾਂ ਮੋਟਰਾਂ ਤੇ, ਮਿਲਦੇ ਆ ਮੋਟਰ ਤੇ ਜਾ ਕੇ। ਲਓ ਜੀ, ਆਹ ਆਪਾਂ ਬਣਾਇਆ ਸੀ ਬੋਰਡ, ਆਹ ਦੇਖੋ, ਤੇ ਮੋਟਰ ਚਲਾਤੀ ਆ, ਦੇਖ ਸਕਦੇ ਹੋ ਤੁਸੀਂ। ਤੇ ਇਹ ਕੱਲ੍ਹ ਵੀਡੀਓ ਨਹੀਂ ਬਣੀ ਆਪਾਂ ਤੋਂ। ਤੇ ਹੁਣ ਚੱਲਦੇ ਹਾਂ ਆਪਾਂ ਜੋ ਹੋਰ ਮੋਟਰਾਂ ਤੇ। ਤੁਸੀਂ ਦੇਖਦੇ ਰਹੋ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਆਹ ਦੇਖੋ, ਚੌਦਾਂ ਲੋਡ ਲੈਂਦੀ ਹੈ ਮੋਟਰ, ਕੱਲ੍ਹ ਬੋਰਡ ਬਣਾਇਆ ਇਹ। ਤੇ ਆਹ ਦੇਖੋ ਪਾਣੀ ਢਾਈ ਕੁ ਇੰਚੀ ਪਾਣੀ ਹੈ। ਲਓ ਜੀ, ਦੂਜੀ ਮੋਟਰ ਦਾ ਸਟਾਰਟਰ ਵੀ ਆਪਾਂ ਲਾਤਾ ਤੇ ਚਲਾਉਣ ਲੱਗੇ ਹੁਣ, ਦੇਖ ਸਕਦੇ ਹੋ। ਕੀ ਹੋ ਗਿਆ ਹੈ ਬਈ? ਕੀ ਹੋ ਗਿਆ ਥੱਲੇ?
ਕੋਈ ਯਾਰ ਬਲਜੇ ਨਾਲ।
ਹੁਣ ਲੱਗਿਆ ਚਲਾਉਣ ਦੀ, ਚਲਾ ਕੇ ਤੁਹਾਨੂੰ ਦਿਖਾਉਂਦੇ ਆ। ਲਾ ਵੀ ਡੰਡਾ ਲਾ। ਇਸ ਤੋਂ ਬਾਅਦ ਇੱਕ ਹੋਰ ਮੋਟਰ ਤੇ ਜਾਣਾ, ਉਹ ਵੀ ਦਿਖਾਉਣੇ ਆ। ਛੋਟੇ ਛੋਟੇ ਕਲਿੱਪ ਜਿਹੇ ਬਣਾ ਕੇ ਬਲੌਗ ਬਣਾਵਾਂਗੇ ਆਪਾਂ ਅੱਜ। ਨਵਾਂ ਸਟਾਰਟਰ ਲਾਤਾ ਇੱਥੇ, ਕਪਿਲ ਪੈਂਟੈਕਸ ਭਈਆ ਵੀ ਨਵਾਂ ਲਾਤਾ, ਮੋਟਰ ਵੀ ਨਵੀਂ ਪਾਤੀ। ਠੀਕ ਹੈ,
ਜਾਈ ਅੱਧੀ ਬਾਤ ਆ ਬਾਤ।
ਕੀ ਲਿਆਉਣਾ? ਲਓ ਜੀ, ਮੋਟਰ ਚੱਲ ਪਈ ਆ, ਦੇਖ ਸਕਦੇ ਹੋ ਨਵੀਂ ਮੋਟਰ। ਪਾਣੀ ਚੈੱਕ ਕਰ ਸਕਦੇ ਹੋ ਤੁਸੀਂ। ਐਸੇ ਖੂਹ ਦਾ ਕੱਲ੍ਹ ਮੈਂ ਕਲਿੱਪ ਪਾਇਆ ਸੀ ਥੱਲੇ ਖੂਹ ਦੇ ਵਿੱਚ।
ਲੋਡ ਹਰਦੀ ਵੀਹ ਦਾ ਹੈ ਨਾ?
ਇਹ ਮੈਂ ਤੁਹਾਨੂੰ ਚੈੱਕ ਕਰ ਦਿੰਦਾ ਕਲਿੱਪ ਮੀਟਰ ਤੇ।
ਕਰਦੇ ਸਹੀ, ਲੋਡ ਚੈੱਕ ਕਰਦੇ ਵੀ ਲੋਡ ਮੋਟਰ ਕਿੰਨੇ ਦਾ ਦਿਖਾ ਦੀ ਤੇ ਵੀਹ ਦਾ ਊਂ ਵੱਧਤਾ ਫਿਰ ਇਹਨੂੰ।
ਹੂੰ ਵੀ ਇਹ ਤਾਂ ਕੋਈ ਵਾਲਾ ਨਹੀਂ,
ਉਹ ਗਿਰਨ ਲੱਗ ਜਾਂਦਾ।
ਮਾੜਾ ਬੱਠਲ ਚ ਵੱਧ ਪਾ ਲਿਆ ਕਰ ਮਸਾਲਾ ਆ ਬਰੇਤੀ ਨਹੀਂ ਵੱਧਦੀ, ਫਿਰ ਗੱਟੇ 'ਚ ਸੀਮੈਂਟ ਵੱਧ ਹੁੰਦਾ।
ਵੱਧ ਨਾ ਜਾਵੇ।
ਪੰਜਾਹ ਕਿਲੋ ਹੁੰਦਾ।
ਕੋਈ ਨਾ ਕੋਈ ਨਾ ਯਾਰ, ਵੱਧ ਹੀ ਚੱਲਣਗੇ ਤਾਂ।
ਖਿਡਾਰੀ ਤਾਂ ਸੱਤ ਵੱਧ ਚੱਲਣਗੇ।
ਕੋਈ ਬੋਲਣਾ ਮਾਰੋ ਤੂੰ ਉਹਨੇ ਸਿੱਧਾ ਨਹੀਂ ਬੋਲਣਾ, ਕਿਉਂ ਲੜਦਾ ਹੈ?
ਲਓ ਜੀ, ਪਿਛਲੇ ਇੱਕ ਸਾਲ ਤੋਂ ਪੈਂਡਿੰਗ ਪਿਆ ਕੰਮ ਸਾਡੀ ਪਿੱਚ ਦਾ, ਤੇ ਪੈਸੇ ਇਕੱਠੇ ਕਰੇ ਸਾਰੇ ਮੁੰਡਿਆਂ ਰਲ ਕੇ, ਤੇ ਅੱਜ ਬਾਰ੍ਹਵੇਂ ਮਹੀਨੇ 'ਚ ਜਾ ਕੇ, ਪਿਛਲੇ ਸੱਤਵੇਂ ਮਹੀਨੇ ਦਾ, ਜਾਣੀ ਕਿ ਸਵਾ ਸਾਲ ਘੱਟੋ ਘੱਟ ਹੋ ਗਿਆ, ਅੱਜ ਪਿੱਚ ਬਣਨ ਲੱਗੀ ਹੈ ਸਾਡੇ।
ਪੁਰਾਣੇ ਖਿਡਾਰੀਆਂ ਦਾ ਵੱਡਾ ਸਹਿਯੋਗ।
ਤੇ ਆਹ ਦੇਖੋ ਜੀ, ਗੁਰਲਾਲ ਪੁਰਾਣਾ ਖਿਡਾਰੀ, ਦੇਖ ਸਕਦੇ ਹੋ ਤੁਸੀਂ, ਘੱਟੋ ਘੱਟ ਪੰਜਾਹ ਸਾਲ ਦੀ ਉਮਰ ਹੈ। ਤੇ ਇੱਧਰ ਸਾਰੇ ਯੰਗ ਮੁੰਡੇ ਖੜੇ ਆ ਤੇ ਇਹਨਾਂ ਦੀ ਸਪੋਰਟ ਦੇ ਨਾਲ ਤੇ ਵੱਡੇ ਖਿਡਾਰੀਆਂ ਦੀ ਸਪੋਰਟ ਦੇ ਨਾਲ ਪਿੱਚ ਬਣਨ ਲੱਗੀ ਹੈ। ਤੇ ਆਹ ਦੇਖੋ, ਮੁੰਡੇ ਸਾਰੇ ਪਿੱਚ ਤੇ ਲੱਗੇ ਹੋਏ ਆ ਤੇ ਪਿੱਚ ਬਣਾ ਕੇ ਤੇ ਫਿਰ ਟੂਰਨਾਮੈਂਟ ਵੀ ਕਰਾਵਾਂਗੇ। ਸਹਿਬੂ ਦੀ ਡਿਊਟੀ ਲੱਗੀ ਹੈ ਪਾਣੀ ਪਿਆਉਣ ਤੇ। ਪਾਣੀ ਭਰੀ ਆਉਂਦਾ, ਪਾਣੀ ਡੋਲੀ ਵੀ ਆਉਂਦਾ, ਅੱਧਾ ਡੋਲ ਆਉਂਦਾ, ਅੱਧਾ ਭਰ ਲਿਆਉਂਦਾ।
ਧੂਰੀ ਵਾਲੇ ਹਰਮਨ ਦਾ
ਸਪੈਸ਼ਲ ਮਿਸਤਰੀ ਸੱਦਿਆ ਖੋਖਰ ਪਿੰਡ ਤੋਂ।
ਧੂਰੀ ਵਾਲੇ ਫੈਨ ਦਾ, ਹਰਮਨ ਦਾ ਵੱਡਾ ਫੈਨ ਹੈ ਜੀ ਸਹਿਬੂ ਸਾਡਾ ਕਿੰਗਰਾ।
ਬਈ ਮੇਰੀ ਗੱਲ ਆਪਣਾ ਬਹੁਤ ਹੋਊਗਾ ਦੋ ਘੱਟੇ ਹੋਰ ਕਿਤੇ ਵਿੱਚ ਨਿਰੇ ਘੋਲ ਕੇ ਪਾ ਦਗੇ ਮੁੜ ਕੇ। ਲਓ ਜੀ, ਮੁੰਡੇ ਲੱਗੇ ਹੋਏ ਪਿੱਚ ਬਣਾਉਣ, ਮੈਂ ਲੱਗਿਆ ਹੋਇਆ ਵੀਡੀਓ ਬਣਾਉਣ। ਆ ਦੇਖੋ, ਪਹਿਲਾਂ ਨੇਰਾ ਮਾਰ ਰਹੇ ਆ, ਉਸ ਤੋਂ ਬਾਅਦ ਉਹ ਢੋਲ ਹੀ ਜੁੜਿਆ ਓਏ।
ਹੋਰ ਯਾਰ ਬਾਈ, ਚਾਰ ਜਣੇ ਲੱਗੇ।
ਚੱਲ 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 ਚੱਲ।